ਸ਼੍ਰੋਮਣੀ ਅਕਾਲੀ ਦਲ ਤੇ ਪੰਥਕ ਸਿਆਸਤ ਦੇ ਵਿੱਚ ਵੱਡਾ ਫੈਸਲਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਲੀਪ ਤੋਂ ਆ ਚੁੱਕਿਆ। ਅਕਾਲ ਤਖ਼ਤ ਤੇ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਦੇ ਦਿੱਤਾ, ਅਕਾਲੀ ਦਲ ਦਾ ਮੂੰਹ ਮਹਾਂਦਰਾ ਬਦਲ ਦਿੱਤਾ, ਸੁਖਬੀਰ ਸਿੰਘ ਬਾਦਲ ਨੂੰ ਅਹੁਦੇ ਤੋਂ ਹਟਾ ਦਿੱਤਾ। ਇਹ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਅੱਜ ਵੱਡਾ ਇਤਿਹਾਸਿਕ ਦਿਨ ਹੋ ਨਿਬੜਿਆ। 2 ਦਸੰਬਰ 2024 ਅਕਾਲੀ ਦਲ ਦੇ ਇਤਿਹਾਸ 'ਚ ਵੱਡਾ ਦਿਨ ਹੈ। ਕੀ ਫੈਸਲਾ ਆਇਆ, ਕੁਇਕਲੀ ਉਹਦੇ ਤੇ ਜਾਂਦੇ ਆ। ਅਕਾਲੀ ਦਲ ਕਿਵੇਂ ਦਾ ਹੋਵੇਗਾ? ਜਥੇਦਾਰਾਂ ਨੇ ਸਾਫ਼ ਕਰ ਦਿੱਤਾ ਹੈ ਕਿ ਪੰਥਕ ਸਿਆਸਤ ਦੇ ਵਿੱਚ ਆਈ ਖੜੋਤ, ਲੜਾਈ ਝਗੜਿਆਂ ਨੂੰ ਖਤਮ ਕਰਨ ਦੇ ਲਈ ਵੱਡਾ ਫੈਸਲਾ ਹੈ। 3 ਦਿਨਾਂ ਦੇ ਅੰਦਰ ਅੰਦਰ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਹੁਕਮ ਦਿੱਤੇ ਗਏ ਨੇ ਕਿ ਉਹ ਜਿੰਨੇ ਵੀ ਅਸਤੀਫੇ ਆਏ ਨੇ, ਸਾਰੇ ਪ੍ਰਵਾਨ ਕਰ ਲਏ ਜਾਣ। ਅਕਾਲੀ ਦਲ ਦੇ ਬਾਗੀ ਧੜਾ, ਯਾਨੀ ਕਿ ਅਕਾਲੀ ਦਲ ਸੁਧਾਰ ਲਹਿਰ ਜਾਂ ਦੂਜਾ ਧੜਾ, ਇਹ ਦੋਵੇਂ ਇਕੱਠੇ ਹੋਣਗੇ ਤੇ ਅਲੱਗੋ ਅਲੱਗ ਨਹੀਂ ਚੱਲਣਗੇ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਣਾ ਹੈ। ਸੁਖਬੀਰ ਸਿੰਘ ਬਾਦਲ ਸਣੇ ਜਿੰਨੇ ਜਿੰਨੇ ਅਸਤੀਫਾ ਦਿੱਤਾ ਉਹ ਸਾਰੇ ਹੁਣ ਜਿਹੜਾ ਉਹ ਅਹੁਦਿਆਂ ਤੋਂ ਹਟਾ ਦਿੱਤੇ ਗਏ ਨੇ। ਫੈਸਲਾ ਕੀ ਹੈ? ਨਵੇਂ ਸਿਰੇ ਤੋਂ ਕਮੇਟੀ ਬਣਨੀ ਹੈ, ਜਿਹੜੀ ਕਮੇਟੀ ਫੈਸਲਾ ਕਰੇਗੀ, ਮੈਂਬਰਸ਼ਿਪ ਕਰੇਗੀ। ਬੋਗਸ ਮੈਂਬਰਸ਼ਿਪ ਨਾ ਹੋਵੇ, ਇਸ ਲਈ ਜਥੇਦਾਰਾਂ ਨੇ ਕਿਹਾ ਕਿ ਕੋਈ ਪਹਿਚਾਣ ਪੱਤਰ, ਆਧਾਰ ਕਾਰਡ ਵਰਤਿਆ ਜਾਵੇ। ਜਿਹੜੀ ਕਮੇਟੀ ਬਣਾਈ ਗਈ ਹੈ, ਬੜੀ ਰੋਚਕ ਗੱਲ ਹੈ, ਜਿਹਦੇ ਵਿੱਚ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਨਪ੍ਰੀਤ ਸਿੰਘ ਇਆਲੀ, ਵਿਧਾਇਕ ਮੁੱਲਾਂਪੁਰ ਦਾਖਾ, ਇਸੇ ਨਾਲ ਹੀ ਇਕਬਾਲ ਸਿੰਘ ਝੁੰਦਾ, ਸਾਬਕਾ ਵਿਧਾਇਕ ਧੂਰੀ ਅਮਰਗੜ੍ਹ, ਉਹਨਾਂ ਨੂੰ ਪਾਇਆ ਗਿਆ। ਇਸੇ ਤਰ੍ਹਾਂ ਨਾਲ ਹੀ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਨੂੰ ਪਾਇਆ ਗਿਆ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਪਾਇਆ ਗਿਆ ਤੇ ਨਾਲ ਹੀ ਉਮੇਦਪੁਰੀ ਹੁਣਾਂ ਨੂੰ ਜਿਹੜਾ ਇਸ ਕਮੇਟੀ 'ਚ, ਜਾਣੀ ਕਿ ਬਾਗੀਆਂ ਦਾ ਧੜਾ ਵੀ, ਦੋਵੇਂ ਧੜਿਆਂ ਨੂੰ ਇਹ 'ਚ ਪਾ ਕੇ ਨਵੇਂ ਸਿਰੇ ਤੋਂ ਮੈਂਬਰਸ਼ਿਪ, ਨਵੇਂ ਸਿਰੇ ਤੋਂ ਪ੍ਰਧਾਨ। ਹੁਣ ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਬਣੇਗਾ, ਇਸ ਤੇ ਸਵਾਲ ਖੜਾ ਹੋ ਚੁੱਕਿਆ ਹੈ। ਅਕਾਲੀ ਦਲ ਦੇ ਨਵੇਂ ਪ੍ਰਧਾਨ ਨੂੰ ਲੈ ਕੇ ਚੀਜ਼ਾਂ ਨੇ। ਇਸੇ ਤਰ੍ਹਾਂ ਨਾਲ ਹੀ ਬਾਗੀ ਤੇ ਦਾਗੀ ਧੜਾ ਸ਼ਬਦ ਵਰਤੇ ਨੇ ਜਥੇਦਾਰ ਸਾਹਿਬਾਨ ਨੇ। ਉਹਦੇ ਵਿੱਚ ਜਥੇਦਾਰ ਸਾਹਿਬਾਨ ਨੇ ਕਿਹਾ ਹੈ ਕਿ ਦੋਵੇਂ ਧੜੇ ਇਕੱਠੇ ਹੋਣ, ਆਪੋ ਆਪਣੀ ਡਫਲੀ ਨਾ ਵਜਾਉਣ, ਚੁੱਲ੍ਹਾ ਚੌਂਕਾ ਆਪਣਾ ਇੱਕ ਕਰ ਲਓ, ਆਪਣੇ ਆਪਣੇ ਚੁੱਲ੍ਹੇ ਇਕੱਠੇ ਕਰ ਲਓ। ਜਥੇਦਾਰ ਸਾਹਿਬਾਨ ਨੇ ਸਪਸ਼ਟ ਕਰ ਦਿੱਤਾ। ਇਸ ਤੋਂ ਇਲਾਵਾ ਜਥੇਦਾਰ ਸਾਹਿਬਾਨ ਨੇ ਸਜ਼ਾ ਲਾਈ ਹੈ ਸੁਖਬੀਰ ਸਿੰਘ ਬਾਦਲ ਨੂੰ, ਜਿਹੜੀ ਉਹਦੇ ਵਿੱਚ ਹੋਰਾਂ ਨੂੰ ਵੀ ਲਾਈ ਹੈ। ਮੈਂ ਸਪੈਸੀਫਿਕਲੀ ਤੁਹਾਨੂੰ ਸੁਖਬੀਰ ਸਿੰਘ ਬਾਦਲ ਵਾਲੀ ਦੱਸਾਂਗਾ ਕਿ ਸੁਖਬੀਰ ਸਿੰਘ ਬਾਦਲ ਕਿਉਂਕਿ ਉਹਨਾਂ ਦੀ ਲੱਤ ਤੇ ਫ੍ਰੈਕਚਰ ਹੈ, ਇਸ ਕਰਕੇ ਉਹ ਜਿਹੜਾ ਗਲ 'ਚ ਤਖਤੀ ਪਾ ਕੇ, ਜਿਹੜੀ ਤਖਤੀ ਅਕਾਲ ਤਖ਼ਤ ਸਾਹਿਬ ਤੋਂ ਦਿੱਤੀ ਜਾਏਗੀ, ਚੋਲਾ ਪਾ ਕੇ ਸੇਵੇਦਾਰਾਂ ਵਾਲਾ ਬਰਛੇ ਦੀ ਸੇਵਾ ਕਰਨਗੇ। ਇਸੇ ਤਰ੍ਹਾਂ ਨਾਲ ਹੀ ਲੰਗਰ 'ਚ ਸੇਵਾ ਕਰਨਗੇ ਦਰਬਾਰ ਸਾਹਿਬ। ਉਸ ਤੋਂ ਇਲਾਵਾ ਜਿਹੜੀ ਉਹ ਬਰਛੇ ਵਾਲੀ ਸੇਵਾ, ਉਹ ਸ੍ਰੀ ਮੁਕਤਸਰ ਸਾਹਿਬ, ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸਣੇ ਗੁਰਧਾਮਾਂ ਦੇ ਵਿੱਚ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਕਰਨਗੇ। ਇਸੇ ਤਰ੍ਹਾਂ ਨਾਲ ਹੀ ਇਹ ਰਹੇਗੀ। ਪਰ ਵੱਡੀ ਗੱਲ ਸਿਆਸਤ ਵਾਲੀ ਗੱਲ ਕਰਦੇ ਹਾਂ। ਸਿਆਸਤ ਦੇ ਵਿੱਚ ਵੱਡਾ ਮੋੜ ਆ ਚੁੱਕਿਆ। ਇਕਬਾਲ ਸਿੰਘ ਝੁੰਦਾ, ਧਾਮੀ, ਹਰਜਿੰਦਰ ਸਿੰਘ ਧਾਮੀ, ਮਨਪ੍ਰੀਤ ਸਿੰਘ ਇਆਲੀ ਸਣੇ ਵੱਡੇ ਆਗੂਆਂ ਨੂੰ ਥਾਂ ਦਿੱਤੀ ਗਈ ਹੈ। ਉਹ ਹੁਣ ਨਵੀਂ ਭਰਤੀ ਕਰਨਗੇ, ਨਵਾਂ ਰੂਪ ਹੋਵੇਗਾ ਅਕਾਲੀ ਦਲ ਦਾ। ਕੌਣ ਪ੍ਰਧਾਨ ਬਣੇਗਾ, ਇੱਥੇ ਸਵਾਲ ਬਣ ਚੁੱਕਿਆ। ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਪ੍ਰਧਾਨਗੀ ਤੋਂ ਹਟਾਉਣ ਦਾ ਜਿਹੜਾ ਰਾਹ ਹੈ, ਉਹ ਪੱਧਰਾ ਕਰ ਦਿੱਤਾ ਗਿਆ।